ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਵੀਰ ਜੀ ਉਹਨਾਂ ਕੋਲ ਵੀਡੀਓ ਬਣਾਉਂਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ, ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ। ਹਲੇ ਅੱਜ ਹੀ ਸੂਈ, ਅੱਜ ਹੀ ਸੂਈ ਆ। ਤੇ ਬਾਕੀ ਇਹ ਆ ਵੀ ਚਲੋ ਦੋਵੇਂ ਸੂਈਆਂ ਵਾ, ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਕਿਰਪਾ ਮਹਾਰਾਜ, ਤੁਸੀਂ ਸੁਣਾਓ।
ਸਭ ਵਧੀਆ ਜੀ। ਕਿੱਥੇ ਰਹੇ ਜਿੰਨਾ ਚਿਰ?
ਇੰਨਾ ਚਿਰ ਵੀਰ ਜੀ ਇਦਾਂ ਹੀ ਕੰਮਾਂ ਕਾਰਾਂ ਰੁੱਝੇ ਰਹੇ ਹਾਂ ਤੇ ਹੁਣ ਵਿਹਲੇ ਵੁਹਲੇ ਹੋਏ ਆ ਤੇ ਮੈਂ ਚੱਲ ਕਰਿਆ ਕਰੀਏ ਕੰਮ ਚਾਲੂ ਫੇਰ।
ਠੀਕ ਆ, ਠੀਕ ਆ।
ਵੀਰ ਭਰਾ ਬੜੇ ਆਉਂਦੇ, ਮੁੜ ਮੁੜ ਕੇ ਜਾਂਦੇ ਇੱਥੋਂ, ਤੇ ਮੈਂ ਚਲੋ ਫੇਰ ਚਲਾਈਏ ਕੰਮ।
ਅੱਛਾ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ ਤੇ ਸ਼ਹਿਰ ਆਪਣਾ ਅਜਨਾਲਾ ਤੇ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਜੀ। ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਤੇ ਅਜਨਾਲੇ ਦੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਨਾਲ ਹੀ ਵੀਰ ਜੀ ਬੈਠੇ ਵਿੱਚ ਹੀ।
ਠੀਕ ਆ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਗਾਂ ਤੋਂ ਕਰ ਲਈਏ।
ਹਾਂਜੀ ਹਾਂਜੀ।
ਕਦੋਂ ਕੁ ਦੀ ਸੂਈ ਆ?
ਇਹ ਵੀਰ ਜੀ ਅੱਜ ਸਵੇਰੇ ਸੂਈ ਆ।
ਅੱਛਾ, ਅੱਜ ਸਵੇਰੇ ਸੂਈ ਆ।
ਹਾਂਜੀ ਹਾਂਜੀ, ਸਵੇਰੇ ਸੂਈ ਆ।
ਜੇਰ ਜੂਰ ਪਾਤੀ ਨੇ ਪ੍ਰੋਪਰ?
ਜੇਰ ਜੂਰ ਪ੍ਰੋਪਰ ਪੈ ਗਈ ਆ ਤੇ ਚਵਾਈ ਕਰਤੀ ਹੈ, ਕੋਈ ਪੰਜ ਛੇ ਕਿਲੋ ਚੋਤੀ ਹੈ।
ਅੱਛਾ ਅੱਛਾ, ਪੰਜ ਛੇ ਕਿਲੋ ਚਵਾਈ ਕਰਤੀ ਆ ਇਹਦੀ, ਇੱਕ ਚਵਾਈ ਹੋ ਗਈ ਆ, ਹਨਾ?
ਹਾਂਜੀ ਹਾਂਜੀ ਹਾਂ, ਬੋਲੀ ਚਵਾਈ, ਹਾਂ ਇੱਕ ਚਵਾਈ ਮੈਂ ਕਰਤੀ ਹੈ ਜੇਰ ਸੁੱਟ ਕੇ।
ਤੇ ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੋਂ ਦਿਖਾਈ ਆ, ਦੇਖ ਸਕਦੇ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਤੇ ਚੰਗੇ ਗੈਪ ਤੇ ਥਣ ਲੱਗਾ ਹੈ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਉਹ ਤਰ੍ਹਾਂ ਠੰਡੀ ਧੀਰੀ ਆ ਵੀਰ ਜੀ?
ਬਹੁਤ ਵੀਰ ਜੀ, ਬਹੁਤ ਬਰੀਡ ਹੈ ਬਹੁਤ, ਤੁਹਾਨੂੰ ਪਤਾ ਹੀ ਹੈ, ਰਿਕਾਰਡ ਕੋਟ ਬੜਾ ਜੇ ਇਹਦਾ ਰਿਕਾਰਡ ਤੇ ਪੱਚੀ ਛੱਬੀ ਕਿਲੋ ਦਾ ਜੇ।
ਠੀਕ ਹੈ, ਆਹ ਦੇਖ ਸਕਦੇ ਜੀ।
ਹਾਂਜੀ
ਤੇ ਕਿੰਨਵਾਂ ਸੂਆ ਸੂਈ ਆ ਇਹ?
ਵੀਰ ਜੀ, ਕੋਈ ਦੂਸਰਾ ਮੰਨ ਲੇ, ਕੋਈ ਤੀਸਰਾ ਮੰਨ ਲੇ। ਹਾਂਜੀ, ਦੁੱਧ ਵੀਰ ਜੀ ਉਹ ਤੇ ਆਂਦੇ ਸੀ ਅਸੀਂ ਕੋਈ ਛੱਬੀ ਸਤਾਈ ਕਿਲੋ ਚੋਇਆ ਵਾ, ਤੇ ਬਾਕੀ ਅੱਗੇ ਤੁਹਾਨੂੰ ਪਤਾ ਦੁੱਧ ਸੇਵਾ ਦਾ, ਕੱਦ ਕਾਠ ਬੜਾ ਵੱਡਾ ਵਾ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ? ਅੱਛਾ, ਕੱਦ ਕਾਠ ਪੱਖੋਂ ਤੇ ਚੰਗੀ ਜਵਾਨ ਆ।
ਬਹੁਤ ਬਹੁਤ ਹਾਂਜੀ, ਨਹੀਂ ਬਰੀਡ ਗੱਲ ਚੰਗੀ ਹੈ। ਬਾਕੀ ਤੁਹਾਨੂੰ ਪਤਾ ਦੁੱਧ ਸੇਵਾ ਦਾ, ਜਿੰਨਾ ਕੋਈ ਪਾਲੂ ਉਨਾ ਹੀ ਚੋਲੂਗਾ।
ਖੋਲੋ ਖੋਲੋ ਹਾਂ ਫਿਰ ਤੋਰਦੀ ਹੈ।
ਵੱਛੀ ਆ ਪਿੱਛੇ ਵੀਰ ਜੀ ਇਹਦੇ।
ਤੇ ਮਗਰ ਵੀ ਇਹਦੇ ਵੱਛੀ ਆ।
ਹਾਂਜੀ, ਪਹਿਲਾਂ ਅਸੀਂ ਸੁਣ ਸੁਣ ਕਰਕੇ ਲੱਪੇ ਚ ਆ ਗਈ।
ਬਾਕੀ ਚਲੋ ਇਹ ਵੀ ਥੋੜੀ ਤਾਜੀ ਸੂਈ ਹੋਣ ਕਰਕੇ ਥੋੜੀ ਲੱਪੇ ਜਿਹਾ ਕੁਛ ਹੌਲੀ ਵੀ ਕਰਤੀ ਆ ਥੱਲਿਓਂ।
ਬਹੁਤ ਵੀਰ ਜੀ ਠੰਡੀ ਠੰਡੀ ਬੜੀ ਹੈ ਬਹੁਤ।
ਤੇ ਬਾਕੀ ਆ ਫਿਰ ਵੀ ਹਵਾਨਾ ਥੱਲਿਓਂ ਆਪਾਂ ਦੇਖ ਸਕਦੇ ਆ।
ਹਾਂਜੀ ਵੀਰ ਜੀ, ਕਿਸੇ ਵੀਰ ਨੇ ਕਹਿਣਾ ਵੀ ਝੂਠ ਮਾਰਦਾ ਵੀਰ, ਇੰਨੀ ਨਹੀਂ ਚੋਈ ਇੰਨੀ ਵੀਰ ਜੀ। ਸਵੇਰੇ ਮੈਂ ਅੱਜ ਮੇਰਾ ਇਹ ਵਿਚਾਰ ਨਹੀਂ ਹੈਗਾ ਵੀਡੀਓ ਬਣਾਉਣ ਦਾ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਤਰ੍ਹਾਂ ਰੱਖੀ ਇਹਦਾ ਮੁੱਲ?
ਮੁੱਲ ਵੀਰ ਜੀ ਵਿਖਾ ਦੀ ਤੁਹਾਨੂੰ ਧੁਰਾ ਮਾਰ ਵੇਖ ਲਓ, ਬੱਚਾ ਉਹ ਅੰਦਰ ਜੇ ਹੁਣੇ ਸੂਈ ਜੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਇੱਕ ਵਾਰੀ ਪਹਿਲਾਂ ਕਿੰਨਾ ਧਾਰਾ ਮਾਰ। ਠੀਕ ਹੈ। ਹਾਂ, ਦੇਖ ਸਕਦੇ ਜੀ ਬਿਲਕੁਲ ਪੀਲਾ ਬੋਲਾ ਹੀ ਆ।
ਹਾਂਜੀ,
ਠੀਕ, ਤੇ ਜੇ ਪੁੜੇ ਵੀ ਇਹਦੇ ਉਤਰਾ ਹੀ ਆ।
ਤੇ ਕਿੰਨਾ ਕੁ ਤਰ੍ਹਾਂ ਰੱਖੀਏ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਮੈਂ ਬਾਹਰ ਫਿਰਿਆ ਤੁਰਿਆ ਬੜਾ ਬਾਜ਼ਾਰ ਆ, ਮੈਂ ਤਾਂ ਨਿਕਲੇ ਨਿਕਲਿਆ ਨਹੀਂ ਹਾਂ ਬਾਹਰ।
ਆਹ ਕਾਫੀ ਚਿਰ ਹੋ ਗਿਆ ਤੁਹਾਨੂੰ, ਦੋ ਤਿੰਨ ਮਹੀਨੇ ਹੀ ਹੋ ਚੱਲੇ ਆ।
ਹਾਂਜੀ ਹਾਂਜੀ, ਤੇ ਲੋਕੀ ਤੇ ਮੁੱਲ ਹੀ ਮਤਲਬ ਵੀ ਲੱਖ ਲੁੱਖ ਸਵਾ ਲੱਖ, ਮੈਂ ਨਾ ਵੀ ਮੈਂ ਤੇ ਸੁਣ ਕੇ ਹੈਰਾਨ ਹੋ ਗਿਆ, ਮੈਂ ਬੜਾ ਜ਼ਿਆਦਾ ਮਤਲਬ ਵੀ ਡੰਗਰ ਉੱਚਾ ਹੋ ਗਿਆ ਵਾ,
ਅੱਛਾ ਠੀਕ, ਗਾਵਾਂ ਦਾ ਥੋੜਾ ਜਿਹਾ ਬਾਜ਼ਾਰ ਤੇਜ਼ ਹੋ ਗਿਆ ਵਾ।
ਬਾਜ਼ਾਰ ਜ਼ਿਆਦਾ ਹੀ ਉੱਚਾ ਹੋ ਗਿਆ। ਮੈਂ ਤੇ ਸੋ ਕਿੰਨੇ ਦਿਨ ਹੋ ਗਏ ਫਿਰਦੇ ਤੁਰਦੇ ਤੇ ਫਿਰ ਆ ਜੋੜਾ ਲਿਆ।
ਅੱਛਾ,
ਤੇ ਚਲੋ ਵੇਖ ਲਓ ਤੁਸੀਂ ਦੱਸ ਦਿਓ ਕੀ ਕਰੀਏ ਮੁੱਲ।
ਜੇ ਅੱਜ ਹੀ ਗੱਲ ਕਰੀ।
ਕੱਦ ਕੁੱਦ ਵੀਰ ਜੀ ਵੇਖ ਲਓ ਪੂਰਾ ਵੱਡਾ ਜੇ, ਦੁੱਧ ਦੀ ਵੀਰ ਜੀ ਕੋਈ ਸੇਵਾ ਕਰੂਗਾ ਨਾ ਤੇ ਚਲੋ ਉਹ ਦਿੰਦੇ ਛੱਬੀ ਸਤਾਈ ਕਿਲੋ, ਵੀਹ ਤੋਂ ਬਾਹਰ ਤਾਂ ਆਰਾਮ ਨਾਲ ਸੌਖਾ ਹੀ ਕਰ ਜੂਗੀ।
ਹਾਂਜੀ ਕਾ ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਦੂਜੇ ਤੀਜੇ ਦਿਨ ਨੂੰ ਚੱਲ ਜੂਗੀ ਇੱਥੇ ਤੇ।
ਠੀਕ ਆ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਆਪਾਂ ਕਰ ਲਈਏ ਨੱਬੇ ਨੱਬੇ।
ਨਹੀਂ ਫਿਰ ਜੇ ਅੱਜ ਹੀ ਗੱਲ ਕਰੀਏ, ਇੰਨੇ ਦਿਨਾਂ ਬਾਅਦ ਵੀਡੀਓ ਦਾ ਇਹ ਪਾਉਣ।
ਵੀਰ ਜੀ ਆਪਾਂ ਪਹਿਲੀ ਲੱਗੇ ਫਿਰ ਵੀਡੀਓ ਪਾਉਣ, ਕਿੰਨਾ ਚਿਰ ਕੰਮ ਬੰਦ ਕਰ ਛੱਡਿਆ। ਮੁੱਲ ਤਾਂ ਪਝੱਤਰ ਆ ਤੇ ਜੈਸ ਨੋ ਵੀਰ ਜੀ ਸੱਤਰ ਹਜ਼ਾਰ ਦੀ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ।
ਹਾਂ, ਸੱਤਰ ਹਜ਼ਾਰ ਚ ਵੀਰ ਜੀ ਇੱਕ ਹਜ਼ਾਰ ਦਾ ਮਾਨਤਾਨ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਊਗਾ ਥੋੜੀ ਬਹੁਤੀ ਛੋਟ ਕਰ ਦੋਗੇ ਮੌਕੇ ਤੇ।
ਹਾਂਜੀ ਹਾਂਜੀ ਵੀਰ ਜੀ, ਥੋੜੀ ਬਾਤੀ ਵੀਰ ਜੀ, ਥੋੜੀ ਬਾਤੀ ਹੋਰ ਛੋਟ ਕਰ ਦਾਂਗੇ। ਤੁਹਾਨੂੰ ਪਤਾ ਵੀ ਏਡੇ ਏਡੀ ਕੱਦ ਵਜਨ ਦਾ ਬੜਾ ਬੜਾ ਜ਼ਿਆਦਾ ਮੁੱਲ ਕਰਦੇ, ਮੇਰੇ ਕੋਲ ਸਵਾ ਲੱਖ ਕਰਦੇ ਸੀ ਮੁੱਲ ਦਾ।
ਅੱਛਾ ਠੀਕ, ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ, ਖੜੇ ਕੋਈ ਸਾਂਭ ਵਾਲਾ ਦੁੱਧ ਚੰਗਾ ਕੱਢੀ ਜਾਊਗੀ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਬਹੁਤ। ਫਿਰ ਬਸ ਸਾਂਭ ਵਾਲਾ ਸਾਂਭ ਵਾਲਾ। ਹਾਂਜੀ ਹਾਂਜੀ, ਵੱਛੀ ਮਗਰ ਬਰੀ ਬਰੀਡ ਦੀ ਜੇ।
ਚਲੋ ਲੈ ਜਾਓ ਫਿਰ ਅੰਦਰ ਲੈ ਜਾਓ ਇੱਕ ਵਾਰੀ। ਬਾਕੀ ਉਤਰ ਇਹ ਆ ਵੀ ਚਲੋ ਕੱਦ ਕਾਠ ਦੀ ਚੰਗੀ ਆ ਤੇ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹਾ। ਤੇ ਬਾਕੀ ਆ ਜਿਹੜੀ ਇਹਦੇ ਮਗਰ ਵੱਛੀ ਆ, ਵੱਛੀ ਵੀ ਸੋਹਣੀ ਆ, ਚੰਗੇ ਟੀਕੇ ਦੀ ਵੱਛੀ ਆ ਮਗਰ, ਕਾਫੀ ਪਲੀ ਆ ਵੱਛੀ ਤੇ ਵੀ, ਵੱਛੀ ਤੇ ਵੀ ਕਾਫੀ ਜ਼ੋਰ ਲੱਗ ਗਿਆ ਗਾਂ ਦਾ।
ਚਾਰੂ ਚੂਰੂ ਬੜੀ ਹੈ ਵੀਰ ਜੀ ਮੈਂ। ਹਾਂਜੀ ਹਾਂ, ਲਾਰੂ ਬਾਈ ਜੀ ਲੱਗ ਗਏ ਇਹਨਾਂ ਬੰਨ ਛੱਡੀ ਘਰ ਵਾਲਿਆਂ ਦੇ ਖਾ ਹੀ ਗਈ।
ਤੇ ਆਹ ਦੇਖ ਸਕਦੇ ਪੂਰੀ ਰਾਜੀ ਆ ਵੱਛੀ ਵੀ।
ਹਾਂਜੀ ਹਾਂਜੀ
ਤੇ ਹੁਣ ਝੋਟੀ ਵੀ ਦਿਖਾਈਏ ਫਿਰ।
ਹਾਂਜੀ ਹਾਂਜੀ ਵੀਰ ਜੀ, ਝੋਟੀ ਵੀ ਖਾਈਏ।
ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਵੀਰ ਜੀ ਪਹਿਲਾ ਜੇ।
ਅੱਛਾ, ਪਹਿਲਾ ਸੂਆ ਆ।
ਹਾਂਜੀ, ਪਹਿਲਾ ਸੂਆ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਆ ਕੱਟਾ ਜੇ ਕੋਈ ਦਸ ਮਾਲੇ, ਕੋਈ ਬਾਰਾਂ ਮਾਲੇ, ਕੋਈ ਪੰਦਰਾਂ ਮਾਲੇ।
ਅੱਛਾ, ਤੇ ਦੁੱਧ?
ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਮਤਲਬ ਵੀ ਜਿਹੜਾ ਪੱਕਾ ਹੋਊਗਾ ਵੀਰ ਜੀ ਸਾਢੇ ਸੱਤ ਕਿਲੋ, ਭਾਵੇਂ ਝੂਠ ਮਾਰਨ ਨੂੰ ਆਖੀਏ ਜੀ ਅੱਠ ਨੌ ਕਹੀਏ ਜੀ, ਜਿਹੜਾ ਆਪਾਂ ਠੰਡਾ ਕਰਕੇ ਮਿਲਣਾ ਉਹ ਸਾਢੇ ਸੱਤ ਕਿਲੋ ਦੁੱਧ ਆ ਪੱਕਾ, ਜਿਹੜਾ ਮਿਣ ਕੇ ਆਪਾਂ ਖੜਨਾ ਵਾ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ।
ਉਹ ਤਰ੍ਹਾਂ ਭਾਵੇਂ ਮੈਂ ਆਖੀ ਜਾਵਾਂ ਦਸ ਜਾਂ ਗਿਆਰਾਂ ਵਾ, ਉਹ ਨਹੀਂ ਵੀਰ ਜੀ ਗੱਲ, ਐਵੇਂ ਝੂਠ ਨਹੀਂ ਮਾਰਨਾ।
ਅੱਛਾ ਅੱਛਾ, ਤੇ ਤੋਰੋ ਹੈ ਕਰੀ ਫਿਰ ਇਹਨਾਂ ਨੂੰ।
ਹਾਂਜੀ, ਤੇ ਠੰਡੀ ਵੀਰ ਜੀ, ਹਾਂ ਠੰਡੀ ਇਹ ਚਵਾਈ ਮੈਂ ਕਰਤੀ ਜੇ ਸਵੇਰ ਦੀ ਤੜਕੇ ਦੀ।
ਉਹ ਤਰ੍ਹਾਂ ਠੰਡੀ ਸੀਲ ਆ?
ਆ ਵੇਖੋ ਠੰਡੀ, ਭਾਵੇਂ ਝੋਟੀ ਨੂੰ ਹੁਣ ਇਹ ਬੱਚਾ ਲਾ ਕੇ ਭਾਵੇਂ ਥੱਲੇ ਬਹਿ ਜਾਓ, ਠੰਡੀ ਬੜੀ, ਜਿੱਧਰੋਂ ਮਰਜ਼ੀ ਬਹਿ ਜਾਣਾ ਝੋਟੀ ਦੇ।
ਅੱਛਾ ਅੱਛਾ, ਆਹ ਦੇਖ ਸਕਦੇ ਪਹਿਲਾ ਸੂਆ ਝੋਟੀ ਆ ਤੇ ਭਾਵੇਂ।
ਇਹਦੇ 'ਚ ਕੋਈ ਭਾਰਾ ਦਾ ਕੋਈ ਝੋਟੀ ਆ ਤੇ ਆ ਚੌਗੀ ਤੇ ਛਿੱਗੀ ਹੁੰਦੀ ਜੇ।
ਅੱਛਾ,
ਹਾਂਜੀ ਹਾਂਜੀ, ਬਹੁਤ ਹੀ ਠੰਡੀ ਵੀਰ ਜੀ ਝੋਟੀ।
ਚੁਆਈ ਇਹਦੀ ਹੋਈ ਆ, ਟਾਈਮ ਅਜੇ ਕੋਈ ਦਸ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੋਣਾ, ਕੋਈ ਦਸ ਸਾਢੇ ਦਸ ਦੇ ਲਾਗੇ ਬੰਨੇ ਦਾ।
ਹਾਂਜੀ
ਬਾਕੀ ਪਹਿਲਾਂ ਝੋਟੀਆਂ ਅਕਸਰ ਥੋੜ੍ਹੀਆਂ ਨਿੱਗਰ ਹੀ ਹੁੰਦੀਆਂ।
ਇਹ ਨਾ ਕੋਈ ਵੀਰ ਜੀ ਵੀਰ ਭਰਾ
ਬਾਕੀ ਉਤਰ ਇਹ ਆ ਵੀ ਝੋਟੀ ਸੋਹਣੀ ਆ ਉਤਰਾ।
ਇਹ ਨਾ ਕੋਈ ਵੀਰ ਭਰਾ ਆਖੇ ਤੇ ਅੰਦਰ ਵੱਜੀ ਹੈ ਖੁਰਲੀ ਤੇ ਤੇ ਉੱਥੇ ਹੀ ਵੀਰ ਥੱਲੇ ਬਈ ਜਾਂਦਾ। ਚੋਈ ਝੋਟੀ ਵੀਰ ਜੀ ਆਵੇ ਆ, ਚੋਈ ਝੋਟੀ ਵੇਲੋ
ਅੱਛਾ, ਤੇ ਬਾਕੀ ਇਹ ਆ ਵੀ ਹੈ ਠੰਡੀ ਧੀਰੀ ਆ,
ਬਹੁਤ ਵੀਰ ਜੀ ਠੰਡੀ ਵੇਲੋ, ਕੱਟਾ ਉਹ ਬੱਜਾ ਤੇ ਕੋਈ ਲੋੜ ਨਹੀਂ ਬੱਚੇ ਦੀ, ਇਸ ਤਰ੍ਹਾਂ ਹੀ ਭਾਵੇਂ ਚਲੋ ਦਿਹਾੜੀ ਦੀ ਵੀਰ ਜੀ ਭਾਵੇਂ ਚਾਰ ਚਾਰ ਪੰਜ ਪੰਜ ਵਾਰੀ ਚਵੋ, ਇਦਾਂ ਦੀ ਝੋਟੀ ਵੀ।
ਕਾਫੀ ਸ਼ਾਂਤ ਝੋਟੀ। ਠੀਕ ਆ। ਬਾਕੀ ਜਿਹੜੀਆਂ ਇਹੋ ਜਿਹੀਆਂ ਝੋਟੀਆਂ ਹੁੰਦੀਆਂ, ਉਹਨਾਂ ਦਾ ਨਿਰਾ ਦੁੱਧ ਦਾ ਮੁੱਲ ਨਹੀਂ ਪੈਂਦਾ, ਨਾਲ ਸੋਹਣ ਪੁਣੇ ਦਾ, ਠੰਡੀ ਸੀਲ ਦਾ ਵੀ ਮੁੱਲ ਪੈਣਾ ਹੁੰਦਾ ਵਾ।
ਥਾਂ ਤੁਹਾਨੂੰ ਬੜਾ ਵੀਰ ਜੀ ਲੰਮਾ ਕਰਦੀ ਹੈ।
ਚਲੋ ਆਜੋ, ਲੈ ਆਓ ਫਿਰ। ਤੇ ਆਹ ਕੱਟਾ ਆ ਇਹਦਾ, ਤੇ ਇਹਦਾ ਫਿਰ ਮੁੱਲ?
ਹਾਂਜੀ ਵੀਰ ਜੀ, ਤਾਂ ਤੁਹਾਡੇ ਕੋਲ ਟਾਈਮ ਟਾਈਮ ਥੋੜਾ ਨਹੀਂ ਤੇ ਹੁਣ ਇਹਨੂੰ ਲਾ ਕੇ ਬੱਚਾ ਦਾ ਪਸਮਾ ਕੇ ਵਿਖਾ ਦੇਣੀ ਸੀ ਆਪਾਂ।
ਅੱਛਾ, ਬਾਕੀ ਚਲੋ ਅਜੇ ਟਾਈਮ ਵੀ ਉਤਰਾ ਥੋੜਾ ਹੀ ਹੋਇਆ ਵਾ।
ਹਾਂਜੀ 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 ਕੁਛ ਨਹੀਂ। ਹਾਂਜੀ, ਛੇ ਵਜੇ ਵੀਰ ਜੀ ਆਪਾਂ ਚਵਾਈ ਕੀਤੀ ਇਹਦੀ ਸਵੇਰੇ।
ਫੋਨ ਤੇ ਟਾਈਮ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ ਪਰ ਵੀਰ ਜੀ
ਆਹ ਦੇਖ ਸਕਦੇ ਦਸ ਵੱਜ ਕੇ ਤੇ ਬੱਤੀ ਮਿੰਟ ਹੋਏ ਜਿਹੜੀ ਵੀਡੀਓ ਬਣਾਉਂਦੇ ਆ।
ਹਾਂਜੀ ਹਾਂਜੀ
ਕਿੰਨੇ ਦੇ ਫਿਰ ਦੇਣੀ ਝੋਟੀ ਇਹ ਵਾਲੀ?
ਵੇਖ ਲਓ ਵੀਰ ਜੀ, ਤੁਸੀਂ ਦੱਸ ਦਿਓ ਕਿੰਨੇ ਦੇ ਦੀ ਝੋਟੀ। ਵੇਖੋ ਪੂਰੀ ਬਹੁਤ ਬਹੁਤ।
ਝੋਟੀ ਫੱਬਦੀ ਹੈ, ਬਾਕੀ ਅਗਲੇ ਸੂਵੇ ਨੂੰ ਝੋਟੀ ਚੰਗੀ ਬਣੂਗੀ।
ਹਾਂਜੀ ਹਾਂਜੀ ਵੀਰ ਜੀ, ਆਹ ਚੌਗੀ ਇਹਦੇ ਮੂੰਹ ਛਿੱਗੀ ਹੁੰਦੀ ਜੇ। ਵੀਰ ਜੀ ਮੁੱਲ ਕਰ ਲਈ ਦਾ ਅੱਸੀ ਹਜ਼ਾਰ ਰੁਪਈਆ।
ਅੱਸੀ ਨਾ ਕਰੀਏ ਫਿਰ।
ਇਹਦਾ ਵੀ ਵੀਰ ਜੀ ਮੁੱਲ ਪਝੱਤਰ ਤੇ ਜਿਸ ਤਰ੍ਹਾਂ ਮਤਲਬ ਸੱਤਰ ਤੇ ਸੱਤਰ ਚੋਂ ਇਹਦੀ ਵੀ ਹਜ਼ਾਰ ਛੋਟ।
ਅੱਛਾ ਅੱਛਾ,
ਹਾਂ, ਇੱਕੋ ਇੱਕੋ ਜਿਹੇ ਮੁੱਲ, ਕੋਈ ਝੋਟੀ ਲੈ ਜੇ ਕੋਈ ਗਾਂ ਲੈ ਜੇ, ਸੇਮ ਹੀ ਸੇਮ ਹੀ ਵੀਰ ਜੀ।
ਰੇਟ ਸੇਮ ਹੀ ਆ ਤੇ ਦੋਵੇਂ ਸੱਜਣਾ ਸੂਈਆਂ ਵਾ, ਤੇ ਭਾਵੇਂ ਕੋਈ ਗਾਂ ਲੈ ਜੇ ਤੇ ਭਾਵੇਂ ਕੋਈ ਮੱਝ ਲੈ ਜੇ।
ਦੋਵੇਂ ਸੱਜਣਾ ਸੂਈਆਂ ਦੋਵੇਂ ਵੀਰ ਜੀ, ਚੀਜ਼ਾਂ ਪਹਿਲੇ ਨਗੀਨੇ ਲਿਆਂਦੇ ਲੱਭ ਕੇ ਤੇ ਬਹੁਤੇ ਹੀਰੇ ਆ। ਆਹ ਝੋਟੀ ਤੁਸੀਂ ਵੇਖੋ ਵੀਰ ਜੀ, ਆ ਲਓ, ਇਸ ਤਰ੍ਹਾਂ ਕੋਈ ਪਹਿਲਾਂ ਝੋਟੀ ਬਹਿਣ ਦਿੰਦੀ ਭਾਵੇਂ ਮਗਰੋਂ ਦੀ ਬਹਿ ਜਾਓ।
ਠੀਕ। ਉਤਰ ਇਹ ਆ ਵੀ ਮੱਝ ਚਲੋ ਕਾਫੀ ਘੱਟ ਹੀ ਪਾਉਂਦੇ ਜੇ ਤੁਸੀਂ।
ਹਾਂਜੀ, ਮੈਂ ਤੇ ਵੀਰ ਜੀ ਉਹਨਾਂ ਮੈਨੂੰ ਜਦੋਂ ਤੱਕ ਬਹਿ ਬੂ ਕੇ ਵਿਖਾਈ ਨਾ ਇਸ ਤਰ੍ਹਾਂ, ਤੇ ਫਿਰ ਮੈਂ ਝੋਟੀ ਲਈ, ਉਸ ਤਰ੍ਹਾਂ ਮੈਂ ਝੋਟੀ ਬੜੀ ਘੱਟ ਲੈਂਦਾ ਵਾਂ।
ਠੀਕ ਆ, ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਖ ਚਾਖ ਕੇ।
ਹਾਂਜੀ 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 ਵੀਰ ਜੀ, ਤਸੱਲੀ ਕਰਕੇ ਸੱਤ ਕਿਲੋ ਦੁੱਧ ਵੀਰ ਜੀ ਕੋਈ ਆਨਲਾਈਨ ਹੀ ਮੰਗਾ ਲੂਗਾ, ਸੱਤ ਕਿਲੋ ਦੁੱਧ ਪੂਰਾ ਪੱਕਾ ਹੋਊਗਾ। ਉਸ ਤਰ੍ਹਾਂ ਜੋ ਮਰਜ਼ੀ ਆਪਾਂ ਅੱਠ ਨੌ ਦੱਸੀ ਜੇ ਕਿਸੇ ਨੂੰ।
ਠੀਕ ਹੈ, ਠੀਕ ਹੈ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਮਰਜ਼ੀ ਨਾਲ ਖੜੇ ਜੀ।
ਹਾਂਜੀ ਹਾਂਜੀ।